ਸਤਿ ਸ਼੍ਰੀ ਅਕਾਲ ਜੀ। The classy collection Lehragaga ਵੱਲੋਂ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਹਾਂਜੀ, ਅੱਜ ਆਪਾਂ ਤੁਹਾਡੀ ਡਿਮਾਂਡ ਤੇ ਲੈ ਕੇ ਆਏ Myra ਦੇ ਸੂਟ ਇੱਕ ਵਾਰ ਫੇਰ। ਸਾਡੀਆਂ ਭੈਣਾਂ ਦੀ ਡਿਮਾਂਡ ਸੀ ਕਿ ਤੁਸੀਂ Myra ਬੂਮੇਡ ਦੇ ਸੂਟ ਤਾਂ ਲੈ ਕੇ ਆਉਂਦੇ ਹੋ, ਬਟ ਸਾਨੂੰ ਪਹਿਲਾਂ ਵਾਲੇ ਹੀ ਜੋ bumber ਜਾਰਜੱਟ ਦੇ ਸੂਟ ਨੇ ਉਹੀ ਚਾਹੀਦੇ ਆ। ਤਾਂ ਅੱਜ ਆਪਾਂ ਤੁਹਾਡੀ ਚੋਇਸ ਤੇ ਉਹੀ ਵਾਲੇ ਸੂਟ ਦੁਬਾਰਾ ਲੈ ਕੇ ਹਾਜ਼ਰ ਹੋਏ ਹਾਂ ਜੀ। ਬਹੁਤ ਸੋਹਣੇ ਸੋਹਣੇ ਕਲਰਸ ਤੇ ਬਹੁਤ ਬਿਲਕੁਲ ਪਿਓਰ ਦੇ ਵਿੱਚ ਹੋਣਗੇ, ਪਿਓਰ bumber, ਬਿਲਕੁਲ ਲਾਈਟ weight suit ਹੋਣਗੇ ਜੀ। ਵੇਖ ਸਕਦੇ ਹੋ, ਪਹਿਲਾ ਹੀ ਸੂਟ ਤੁਹਾਡੇ ਸਾਹਮਣੇ ਹੈ, ਬੜੇ ਪਿਆਰੇ ਕਲਰ ਦੇ ਵਿੱਚ। ਪ੍ਰਿੰਟ ਬੈਕ ਫਰੰਟ ਦੋਨੋਂ ਸਾਈਡ ਬੜਾ ਪਿਆਰਾ ਪ੍ਰਿੰਟ ਆਊਗਾ, ਨਾਲ ਲੈਸ ਦੇ ਨਾਲ ਫਿਨਿਸ਼ਿੰਗ ਘੇਰੇ ਦੀ ਔਰ ਬਾਟਮ ਦੀ ਵੀ ਲੈਸ ਦੇ ਨਾਲ ਡਿਜ਼ਾਈਨਿੰਗ ਕੀਤੀ ਗਈ ਹੈ ਔਰ ਨਾਲ ਪਿਓਰ ਮਸਲੀਨ 2.5 ਮੀਟਰ ਦੁਪੱਟਾ ਆਊਗਾ। Fully finishing dupatta and bottom shirt also. Second colour ਵੀ ਬਹੁਤ ਸੋਹਣਾ ਹੈ ਜੀ। ਸਾਰੇ ਇਸ ਦੇ ਵਿੱਚ ਸਰਦਾਰੀ ਜਿਹੇ ਕਲਰ ਆਉਣਗੇ ਕਿਉਂਕਿ ਸਾਰੇ ਗਰਮੀਆਂ ਵਾਲੇ ਸ਼ੇਡ ਨੇ, ਬਿਲਕੁਲ ਲਾਈਟ weight, ਗਰਮੀਆਂ ਦੇ ਲਈ ਬਹੁਤ ਸੋਹਣਾ ਫੈਬਰਿਕ ਆ। ਇਹ ਵਾਲੀ ਸ਼ਰਟ ਆ ਚੁੱਕੀ ਜੀ, ਬੈਕ ਫਰੰਟ ਸਲੀਵਸ ਸਾਰਾ ਬਹੁਤ ਸੋਹਣਾ ਪ੍ਰਿੰਟ ਆਊਗਾ। ਨਾਲ ਇਹ ਬਾਟਮ ਆ, ਨਾਲ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦੀ ਹੀ ਬਾਟਮ ਆਊਗੀ, ਓਨਲੀ ਸ਼ਰਟ bumber ਦੀ ਹੋਊਗੀ ਜੀ। ਦੁਪੱਟੇ ਦੀ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਫੋਰ ਸਾਈਡ ਲੈਸ ਦੀ ਮਿਲੂਗੀ, ਬਾਟਮ ਦੀ ਵੀ ਪੌਂਚਿਆਂ ਦੀ ਫਿਨਿਸ਼ਿੰਗ ਮਿਲੂਗੀ ਔਰ ਘੇਰਾ, ਸਲੀਵਸ ਆਲਸੋ। ਤੀਸਰਾ ਕਲਰ ਇਹ ਫਰੋਜ਼ੀ ਗ੍ਰੇ ਟੋਨ ਦੇ ਵਿੱਚ ਆ ਜਾਊਗਾ। ਨੈਕ ਲਾਈਨ ਡਿਜ਼ਾਈਨ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਬਾਟਮ ਆ ਜੂਗੀ, ਗ੍ਰੀਨਿਸ਼ ਗ੍ਰੇ ਕਲਰ ਆ ਜਾਊਗਾ ਜੀ ਇਹਦਾ। ਪਿਓਰ ਮਸਲੀਨ ਦੁਪੱਟੇ ਦੇ ਨਾਲ, ਮਤਲਬ ਬਹੁਤ ਸੋਹਣੇ ਯੂਨੀਕ ਜਿਹੇ ਸੂਟ ਬਣ ਕੇ ਰੈਡੀ ਹੁੰਦੇ ਨੇ ਕਿਉਂਕਿ ਨਾ ਹੀ ਇਹ ਜ਼ਿਆਦਾ ਐਮਬ੍ਰੋਇਡਰੀ ਵਗੈਰਾ ਇਹਨਾਂ ਉੱਪਰ, ਬਿਲਕੁਲ ਲਾਈਟ weight, ਬਹੁਤ ਸੋਹਣੇ ਹਲਕੇ ਫੁਲਕੇ ਜਿਹੇ ਸੂਟ ਗਰਮੀਆਂ ਦੇ ਲਈ ਬੜੇ ਸੋਹਣੇ ਰੈਡੀ ਹੁੰਦੇ ਨੇ। ਬੂਮੇਡ ਬ੍ਰਾਂਡ ਹੈ ਜੀ Myra, ਬਹੁਤ ਸੋਹਣਾ ਮਤਲਬ ਕਿ ਸੂਟਾਂ ਦਾ ਫੈਬਰਿਕ ਹੁੰਦਾ ਹੈ। ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਜੀ, ਸੀ ਫਰੋਜੀ, ਸੀ ਗ੍ਰੀਨ ਫਰੋਜੀ ਜਿਹਾ ਕਲਰ ਆ ਜਾਊਗਾ, ਦੇਖ ਸਕਦੇ ਹੋ।
ਨਾਲ ਬਾਟਮ ਹੈ ਜੀ। ਇਹਨੂੰ ਤੁਸੀਂ ਪਲਾਜ਼ੋ ਬਣਾਓ, ਸਲਵਾਰ ਬਣਾਓ, ਤੁਹਾਡੀ ਚੁਆਇਸ ਰਹੂਗੀ, ਫਿਨਿਸ਼ਿੰਗ ਤੁਹਾਨੂੰ ਹਰ ਇੱਕ ਦੀ ਮਿਲੂਗੀ। ਇਹ ਦੁਪੱਟਾ ਆ ਜਾਊਗਾ, ਜਿਸ ਤਰ੍ਹਾਂ ਪਿਓਰ ਮਸਲੀਨ ਦਾ ਦੁਪੱਟਾ ਹੋਊਗਾ, ਸੇਮ ਪਿਓਰ ਮਸਲੀਨ ਦੀ ਹੀ ਨਾਲ ਸਲਵਾਰ ਹੋਊਗੀ। ਸ਼ਰਟ bumber ਜੇ। ਅਗਲਾ ਕਲਰ, ਇਹ ਵੀ ਬਹੁਤ ਹੀ ਪਿਆਰਾ ਕਲਰ ਹੈ, ਪੀਚ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਆ, ਘੇਰਾ ਬਾਰਡਰ ਦੇ ਨਾਲ, ਬਿਲਕੁਲ ਅਲੱਗ ਜਿਹਾ ਬਹੁਤ ਹੀ ਪਿਆਰਾ ਡਿਜ਼ਾਈਨ। ਇਹ ਬਾਟਮ ਆ ਜੂਗੀ ਜੀ, ਨਾਲ ਮਸਲੀਨ ਦਾ ਦੁਪੱਟਾ। ਦੁਪੱਟੇ ਦੀ ਜਿਹੜੀ ਕੱਟ ਹੈ 2.5 ਮੀਟਰ ਦੀ ਰਹੂਗੀ ਤੇ ਗਜ ਵੀ, ਮਤਲਬ ਕਿ ਚੌੜਾਈ ਹੈ ਜਿਹੜੀ, ਉਹ ਵੀ ਪੂਰੀ ਰਹੂਗੀ। ਪੂਰਾ ਬੁੱਕਲ ਦਾ ਸਿਰ ਤੇ ਲੈਣ ਲਈ ਬਹੁਤ ਸੋਹਣਾ ਦੁਪੱਟਾ ਹੈ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸਰਦਾਰੀ ਲੁੱਕ ਦੇ ਸੂਟ ਨੇ। ਅੱਗੇ ਇਹ ਵਾਲੇ ਜਿਹੜੇ ਆ ਗਏ, ਇਹ ਆਰੀ ਵਰਕ ਦੇ ਵਿੱਚ ਆਉਣਗੇ ਜੀ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਤੇ ਫੈਬਰਿਕ ਹੋਊਗਾ ਖਾਦੀ ਕਾਟਨ। ਬਹੁਤ ਸੋਹਣਾ ਫੈਬਰਿਕ ਹੈ, ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹੋ। ਸਾਰੇ ਦਾ ਸਾਰਾ aari work ਦਾ ਕੰਮ ਆਊਗਾ। ਜਿਸ ਤਰ੍ਹਾਂ ਇਹ ਗ੍ਰੇ ਕਲਰ ਦੇ ਵਿੱਚ ਆ ਜਾਊਗਾ। ਇਹਦੇ ਵਿੱਚ ਗਰਮੀਆਂ ਵਾਲੇ ਸੋਬਰ ਜਿਹੇ ਕਲਰ ਹੀ ਰਹਿਣਗੇ, ਮਤਲਬ ਕਿ ਇਹ ਟੂ ਟੋਨ ਫੈਬਰਿਕ ਆਊਗਾ ਖਾਦੀ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਵਿੱਚ ਬਲੈਕਿਸ਼ ਦੀ ਲਾਈਨ ਆਊਗੀ, ਵੈਬਿੰਗ ਇਹਦੀ ਇਸ ਤਰ੍ਹਾਂ ਹੁੰਦੀ ਹੈ। ਇਹ ਸੇਮ Myra ਵਾਲਾ bumber ਦਾ ਆ ਗਿਆ ਜੀ, ਇੱਕ ਪੀਸ ਰਹਿ ਗਿਆ ਸੀ। ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਤੇ ਜਿਹੜੇ Myra ਵਾਲੇ ਸੂਟ ਨੇ, ਵਿਦ ਦੁਪੱਟੇ ਸੂਟ ਦਾ ਪ੍ਰਾਈਸ ਸਿਰਫ 1395 ਓਨਲੀ। ਅੱਜ ਵਾਲੀ ਵੀਡੀਓ ਦੇ ਲਈ ਸਿਰਫ 1395 ਦਾ ਸੂਟ ਹੈ ਜੀ ਵਿਦ ਦੁਪੱਟਾ। ਕੋਈ ਤੁਸੀਂ ਇਹ ਤੇ ਐਕਸਟਰਾ ਲੈਸ ਨਹੀਂ ਲਗਾਉਣੀ, ਕੋਈ ਖਰਚ ਨਹੀਂ ਹੈਗਾ ਤੁਹਾਨੂੰ। ਬਹੁਤ ਸੋਹਣਾ ਸੂਟ ਆ ਜੋ ਕਿ ਸਿਰਫ 1395 ਦਾ ਤੁਸੀਂ ਲੈ ਰਹੇ ਹੋ, ਵੀ ਬ੍ਰਾਂਡ ਦਾ ਸੂਟ। ਤਾਂ ਤੁਸੀਂ ਇਸ ਵੀਡੀਓ ਦਾ ਫਾਇਦਾ ਉਠਾ ਸਕਦੇ ਹੋ। ਇਹ ਡਬਲ ਟੋਨ ਫੈਬਰਿਕ ਦੇ ਵਿੱਚ ਅਗਲਾ ਜਿਹੜਾ ਆ ਜਾਊਗਾ ਜੀ, ਪ੍ਰੋਪਰ ਗ੍ਰੇ ਕਲਰ ਆ ਜਾਊਗਾ। ਇਹ ਸਾਰੇ ਦਾ ਸਾਰਾ aari work ਦੇ ਵਿੱਚ ਆਊਗਾ। ਇਹਨੂੰ ਤੁਸੀਂ ਦੁਪੱਟਾ ਟਾਈ ਡਾਈ ਕਰਵਾ ਸਕਦੇ ਹੋ ਜਾਂ ਜਿੱਦਾਂ ਥ੍ਰੈਡ ਲੱਗਿਆ, ਜਾਂ ਫਿਰ ਤੁਸੀਂ ਬੇਸ ਨਾਲ ਦਾ ਲਗਾ ਸਕਦੇ ਹੋ। Double tone khadi cotton. ਇਹ ਵਾਲੇ ਜਿਹੜੇ ਸੂਟ ਨੇ, ਇਹ ਪੂਰੇ ਆਫ ਤੇ ਨੇ। ਵੈਸੇ ਇਹਨਾਂ ਸੂਟਾਂ ਦਾ ਪ੍ਰਾਈਸ ਹੈਗਾ 1895, ਕਿਉਂਕਿ ਸਾਰਾ ਆਰੀ ਦਾ ਕੰਮ ਆ। ਇਹ ਆਫ ਤੇ ਹੋਣ ਕਰਕੇ ਚਾਰੋਂ ਸੂਟ ਤੁਹਾਨੂੰ ਸਿਰਫ 1095 ਦਾ ਸੂਟ ਪਊਗਾ। ਵਰਕ ਵੀ ਨਹੀਂ ਇੰਨੇ ਦਾ, ਆਰੀ ਦਾ ਵਰਕ ਵੀ ਨਹੀਂ ਹੁੰਦਾ ਜੀ। ਸਮਝ ਲਓ ਕਿ ਤੁਹਾਨੂੰ ਅੱਧੇ ਰੇਟ 'ਚ ਵੀ, ਅੱਧੇ ਰੇਟ ਤੋਂ ਵੀ ਘੱਟ ਸੂਟ ਮਿਲੂਗਾ, ਲੈ ਸਕਦੇ ਹੋ, ਕਿਉਂਕਿ ਇਹਦਾ ਫੈਬਰਿਕ ਬਹੁਤ ਜ਼ਿਆਦਾ ਵਧੀਆ। ਸਿਰਫ 1095। ਸਲੀਵਸ ਦਾ ਵੀ ਵਰਕ ਆਊਗਾ।
ਤੇ ਉੱਪਰੋਂ ਇਹਦੀ ਵੈਬਿੰਗ ਤੁਹਾਨੂੰ ਦਿਖ ਰਹੀ ਹੈ ਕਿ ਡਬਲ ਵੈਬਿੰਗ ਹੈ, ਜਿਸ ਤਰ੍ਹਾਂ ਤੁਹਾਨੂੰ ਵਿੱਚ ਬਲੈਕਿਸ਼ ਦਿਖ ਰਿਹਾ ਹੈ, ਸਾਰਾ ਬੁਣਤੀ ਦੇ ਵਿੱਚ ਹੈ, ਬੜਾ ਸੋਹਣਾ ਫੈਬਰਿਕ ਹੈਗਾ। ਤੇ ਇਹ ਲਾਸਟ ਵਾਲਾ ਕਲਰ ਬਹੁਤ ਸੋਹਣਾ, ਕਾਫੀ ਸ਼ੇਡ। ਬਾਕੀ ਕੋਈ ਵੀ ਸੂਟ ਹੈ ਦੀ ਫਾਈਨਲ ਲੁੱਕ ਸਟਿਚ ਹੋਣ ਤੋਂ ਬਾਅਦ ਹੀ ਆਉਂਦੀ ਹੈ। ਤੇ ਇਹਨਾਂ ਚੋਂ ਵੀ ਤੁਸੀਂ ਕੋਈ ਵੀ ਸੂਟ ਚਾਰੋਂ ਕਲਰਸ ਦੇ ਵਿੱਚੋਂ ਲੈਣਾ ਚਾਹੁੰਦੇ ਹੋ ਤਾਂ ਪ੍ਰਾਈਸ ਤੁਹਾਨੂੰ ਦੱਸ ਦਿੱਤਾ ਜੀ, ਓਨਲੀ 1095। ਸਾਰੇ ਦਾ ਸਾਰਾ ਆਰੀ ਦਾ ਕੰਮ ਆਊਗਾ, ਹੱਥ ਦਾ ਕੰਮ ਆਊਗਾ ਜੀ, ਲੈ ਸਕਦੇ ਹੋ। ਚਾਰੋਂ ਕਲਰ ਸੋਹਣੇ ਨੇਗੇ। ਤੇ ਬਾਕੀ ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਤੁਸੀਂ ਸੈਂਡ ਕਰਕੇ ਕਿਤੇ ਵੀ ਬੈਠੇ ਆਨਲਾਈਨ ਮੰਗਵਾ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਆਪਾਂ ਪ੍ਰੋਵਾਈਡ ਕਰਦੇ ਹਾਂ ਜੀ। ਕੱਲ੍ਹ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।